ਪੰਜਾਬ ਸਰਕਾਰ ਨੇ ਜੋ ਅਣਮਨੁੱਖੀ ਤਸ਼ੱਦਦ ਕਰਦਿਆਂ 19 ਤਰੀਕ ਨੂੰ ਇੱਕ ਬੰਨੇ ਮੀਟਿੰਗ ਸੱਦ ਕੇ ਦੂਸਰੇ ਪਾਸੇ ਬੱਤੀਆਂ ਬੰਦ ਕਰਕੇ ਅੰਦੋਲਨਾਂ ਨੂੰ ਖਦੇੜਨ ਵਾਲੀ ਕੋਈ ਮਤਲਬ ਜਿਹੜੀ ਆ ਕਸਰ ਨਹੀਂ ਛੱਡੀ ਔਰ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਜੋ ਬਿਹੇਵ ਕਰਦੇ ਰਹੇ ਆ, ਉਹਦੇ ਵਿਰੋਧ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਵੱਡੀ ਪੱਧਰ ਤੇ ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਯਾਦ ਕਰਦਿਆਂ ਉਹਨਾਂ ਨੂੰ ਸ਼ਰਧਾਂਜਲੀ ਸਮਾਗਮ ਕੀਤੇ ਜਾ ਰਹੇ ਆ ਔਰ 25 ਤਰੀਕ ਤੱਕ ਲਗਾਤਾਰ ਪੁਤਲੇ ਫੂਕ ਕੇ ਇਹ ਵਿਰੋਧ ਪ੍ਰਦਰਸ਼ਨ ਕਰਾਂਗੇ। ਇਸ ਤੋਂ ਅੱਗੇ ਅਗਲੀ ਰਣਨੀਤੀ ਜਿਹੜੀ ਆ, ਉਹ ਫਿਰ ਦੋਵਾਂ ਫੋਰਮਾਂ ਦੀ ਮੀਟਿੰਗ ਲਾ ਕੇ ਘੜਾਂਗੇ। ਅਸੀਂ ਕਹਿਣਾ ਚਾਹੁੰਦੇ ਆ, ਭਗਵੰਤ ਮਾਨਾ, ਤੈਨੂੰ ਲੋਕਾਂ ਨੇ ਬਦਲਾਅ ਵਾਸਤੇ ਚੁਣਿਆ ਸੀ, ਪਰ ਬਦਲੇ ਦੀ ਭਾਵਨਾ ਨਾਲ ਕੰਮ ਕਰਦਿਆਂ, ਕੇਂਦਰ ਸਰਕਾਰ ਦੇ ਪੈਰ 'ਚ ਪੈਰ ਪਾਉਂਦਿਆਂ ਕਾਰਪੋਰੇਟ ਨੂੰ ਸਾਡੀਆਂ ਜ਼ਮੀਨਾਂ ਵੀ ਲੁਟਾਉਣ ਦੀ ਤਿਆਰੀ ਆ, ਸਾਡੀ ਕਿਰਤ ਵੀ ਤੇਰੀ ਲੁਟਾਉਣ ਦੀ ਤਿਆਰੀ ਆ ਔਰ ਹਾਈਵੇ ਥੱਲੇ ਧੱਕੇ ਨਾਲ ਜ਼ਮੀਨਾਂ ਜਿਹੜੀਆਂ ਖੋਹ ਕੇ ਦਿੱਤੀਆਂ ਜਾ ਰਹੀਆਂ ਵਾ, ਇਹਦੇ ਤੇ ਦੁਨੀਆ ਕਦੀ ਮਾਫ ਨਹੀਂ ਕਰੂਗੀ। ਰਾਜਗੁਰੂ ਸੁਖਦੇਵ ਤੇ ਸਰਦਾਰ ਭਗਤ ਸਿੰਘ ਹੋਣਾਂ ਦੀ ਰੂਹ ਅੱਜ ਇਹ ਰੋਂਦੀ ਹੋਊਗੀ ਵੀ ਅਸੀਂ ਸਿਉਂਕ ਤੋਂ ਘਰ ਬਚਾਉਂਦੇ ਰਹੇ, ਕੁਰਸੀ ਦੇ ਕੀੜੇ ਸਾਡਾ ਦੇਸ਼ ਖਾ ਗਏ। ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦਿਆਂ ਅੱਜ ਫਿਰੋਜ਼ਪੁਰ ਦੀ ਛਾਉਣੀ ਦਾਣਾ ਮੰਡੀ ਦੇ ਵਿੱਚ ਮਾਵਾਂ ਭੈਣਾਂ ਨੇ ਐਡੇ ਵੱਡੇ ਇਕੱਠ ਕੀਤੇ ਆ ਵੀ ਜਿਹਦੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਖਤ ਐਕਸ਼ਨ ਜਿਹੜੇ ਉਹ ਨਜ਼ਰ ਆਉਣਗੇ, ਕਿਉਂਕਿ ਮਾਵਾਂ ਭੈਣਾਂ ਨੇ ਕਹਿਤਾ ਵਾ ਵੀ ਨਾ ਤੇ ਅਸੀਂ ਅਜੇ ਮਤਲਬ ਪਿਛਾਂਹ ਵਾਂ ਤੇ ਨਾ ਭਗਤ ਸਿੰਘ ਹੁਣੀ ਜੰਮਣੋਂ ਹਟੇ ਆ। ਅਸੀਂ ਭਗਤ ਸਿੰਘ ਨੂੰ ਜੰਮਣ ਵਾਲੀਆਂ ਜਨਮਦਾਤੀਆਂ ਉਹ ਬੈਠੀਆਂ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਮਜ਼ਦੂਰ ਦਾ ਰਾਜ ਭਾਗ ਕਾਇਮ ਕਰਨ ਵਾਸਤੇ ਤੇ ਕਾਰਪੋਰੇਟ ਦੇ ਦਲਾਲਾਂ ਨੂੰ ਖਦੇੜਨ ਵਾਸਤੇ ਹਰ ਹੀਲਾ ਵਰਤ ਕੇ ਲਗਾਤਾਰ ਲੜਾਈ ਦੇ ਕੇ ਪੂਰੇ ਭਾਰਤ ਨੂੰ ਇਕੱਠਿਆ ਕਰਾਂਗੇ। ਭਾਰਤ ਰੂਪੀ ਸੁੰਦਰ ਫੁੱਲਾਂ ਦਾ ਗੁਲਦਸਤਾ ਪੰਖੜੀ ਪੰਖੜੀ ਕਰਨ ਤੇ ਲੱਗੇ ਆ ਦੇਸ਼ ਦੇ ਦਲਾਲ ਹਾਕਮ, ਇਹ ਕਦੀ ਵੀ ਨਹੀਂ ਹੋਣ ਦਿਆਂਗੇ। ਭਾਰਤ ਦੇ ਲੋਕੋ, ਆਓ ਇਕੱਠੇ ਹੋਈਏ, ਏਕੇ ਤੇ ਸੰਘਰਸ਼ ਦੇ ਬਲ ਬੂਤੇ ਕਿਰਤੀ ਕਾਮੇ ਦਾ ਰਾਜ ਭਾਗ ਸਥਾਪਿਤ ਕਰਕੇ ਰਵਾਂਗੇ। ਪੰਜਾਬ ਸਰਕਾਰ ਨੇ ਜੋ ਅਣਮਨੁੱਖੀ ਤਸ਼ੱਦਦ ਕਰਦਿਆਂ 19 ਤਰੀਕ ਨੂੰ ਇੱਕ ਬੰਨੇ ਮੀਟਿੰਗ ਸੱਦ ਕੇ ਦੂਸਰੇ ਪਾਸੇ ਬੱਤੀਆਂ ਬੰਦ ਕਰਕੇ ਅੰਦੋਲਨਾਂ ਨੂੰ ਖਦੇੜਨ ਵਾਲੀ ਕੋਈ ਮਤਲਬ ਜਿਹੜੀ ਆ ਕਸਰ ਨਹੀਂ ਛੱਡੀ ਔਰ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਜੋ ਬਿਹੇਵ ਕਰਦੇ ਰਹੇ ਆ, ਉਹਦੇ ਵਿਰੋਧ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਵੱਡੀ ਪੱਧਰ ਤੇ ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਯਾਦ ਕਰਦਿਆਂ ਉਹਨਾਂ ਨੂੰ ਸ਼ਰਧਾਂਜਲੀ ਸਮਾਗਮ ਕੀਤੇ ਜਾ ਰਹੇ ਆ ਔਰ 25 ਤਰੀਕ ਤੱਕ ਲਗਾਤਾਰ ਪੁਤਲੇ ਫੂਕ ਕੇ ਇਹ ਵਿਰੋਧ ਪ੍ਰਦਰਸ਼ਨ ਕਰਾਂਗੇ। ਇਸ ਤੋਂ ਅੱਗੇ ਅਗਲੀ ਰਣਨੀਤੀ ਜਿਹੜੀ ਆ, ਉਹ ਫਿਰ ਦੋਵਾਂ ਫੋਰਮਾਂ ਦੀ ਮੀਟਿੰਗ ਲਾ ਕੇ ਘੜਾਂਗੇ। ਅਸੀਂ ਕਹਿਣਾ ਚਾਹੁੰਦੇ ਆ, ਭਗਵੰਤ ਮਾਨਾ, ਤੈਨੂੰ ਲੋਕਾਂ ਨੇ ਬਦਲਾਅ ਵਾਸਤੇ ਚੁਣਿਆ ਸੀ, ਪਰ ਬਦਲੇ ਦੀ ਭਾਵਨਾ ਨਾਲ ਕੰਮ ਕਰਦਿਆਂ, ਕੇਂਦਰ ਸਰਕਾਰ ਦੇ ਪੈਰ 'ਚ ਪੈਰ ਪਾਉਂਦਿਆਂ ਕਾਰਪੋਰੇਟ ਨੂੰ ਸਾਡੀਆਂ ਜ਼ਮੀਨਾਂ ਵੀ ਲੁਟਾਉਣ ਦੀ ਤਿਆਰੀ ਆ, ਸਾਡੀ ਕਿਰਤ ਵੀ ਤੇਰੀ ਲੁਟਾਉਣ ਦੀ ਤਿਆਰੀ ਆ ਔਰ ਹਾਈਵੇ ਥੱਲੇ ਧੱਕੇ ਨਾਲ ਜ਼ਮੀਨਾਂ ਜਿਹੜੀਆਂ ਖੋਹ ਕੇ ਦਿੱਤੀਆਂ ਜਾ ਰਹੀਆਂ ਵਾ, ਇਹਦੇ ਤੇ ਦੁਨੀਆ ਕਦੀ ਮਾਫ ਨਹੀਂ ਕਰੂਗੀ। ਰਾਜਗੁਰੂ ਸੁਖਦੇਵ ਤੇ ਸਰਦਾਰ ਭਗਤ ਸਿੰਘ ਹੋਣਾਂ ਦੀ ਰੂਹ ਅੱਜ ਇਹ ਰੋਂਦੀ ਹੋਊਗੀ ਵੀ ਅਸੀਂ ਸਿਉਂਕ ਤੋਂ ਘਰ ਬਚਾਉਂਦੇ ਰਹੇ, ਕੁਰਸੀ ਦੇ ਕੀੜੇ ਸਾਡਾ ਦੇਸ਼ ਖਾ ਗਏ। ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦਿਆਂ ਅੱਜ ਫਿਰੋਜ਼ਪੁਰ ਦੀ ਛਾਉਣੀ ਦਾਣਾ ਮੰਡੀ ਦੇ ਵਿੱਚ ਮਾਵਾਂ ਭੈਣਾਂ ਨੇ ਐਡੇ ਵੱਡੇ ਇਕੱਠ ਕੀਤੇ ਆ ਵੀ ਜਿਹਦੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਖਤ ਐਕਸ਼ਨ ਜਿਹੜੇ ਉਹ ਨਜ਼ਰ ਆਉਣਗੇ, ਕਿਉਂਕਿ ਮਾਵਾਂ ਭੈਣਾਂ ਨੇ ਕਹਿਤਾ ਵਾ ਵੀ ਨਾ ਤੇ ਅਸੀਂ ਅਜੇ ਮਤਲਬ ਪਛਾਣ ਵਾਂ ਤੇ ਨਾ ਭਗਤ ਸਿੰਘ ਹੁਣੀ ਜੰਮਣੋਂ ਹਟੇ ਆ। ਅਸੀਂ ਭਗਤ ਸਿੰਘ ਨੂੰ ਜੰਮਣ ਵਾਲੀਆਂ ਜਨਮਦਾਤੀਆਂ ਉਹ ਬੈਠੀਆਂ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਮਜ਼ਦੂਰ ਦਾ ਰਾਜ ਭਾਗ ਕਾਇਮ ਕਰਨ ਵਾਸਤੇ ਤੇ ਕਾਰਪੋਰੇਟ ਦੇ ਦਲਾਲਾਂ ਨੂੰ ਖਦੇੜਨ ਵਾਸਤੇ ਹਰ ਹੀਲਾ ਵਰਤ ਕੇ ਲਗਾਤਾਰ ਲੜਾਈ ਦੇ ਕੇ ਪੂਰੇ ਭਾਰਤ ਨੂੰ ਇਕੱਠਿਆ ਕਰਾਂਗੇ। ਭਾਰਤ ਰੂਪੀ ਸੁੰਦਰ ਫੁੱਲਾਂ ਦਾ ਗੁਲਦਸਤਾ ਪੰਖੜੀ ਪੰਖੜੀ ਕਰਨ ਤੇ ਲੱਗੇ ਆ ਦੇਸ਼ ਦੇ ਦਲਾਲ ਹਾਕਮ, ਇਹ ਕਦੀ ਵੀ ਨਹੀਂ ਹੋਣ ਦਿਆਂਗੇ। ਭਾਰਤ ਦੇ ਲੋਕੋ, ਆਓ ਇਕੱਠੇ ਹੋਈਏ, ਏਕੇ ਤੇ ਸੰਘਰਸ਼ ਦੇ ਬਲ ਬੂਤੇ ਕਿਰਤੀ ਕਾਮੇ ਦਾ ਰਾਜ ਭਾਗ ਸਥਾਪਿਤ ਕਰਕੇ ਰਵਾਂਗੇ।